Mohali ਵਿੱਚ ਗਣਤੰਤਰ ਦਿਵਸ ਪਰੇਡ ਸਮਾਰੋਹ ਫੇਜ਼ 6 ਸਥਿਤ ਸਰਕਾਰੀ ਕਾਲਜ ਵਿੱਚ ਆਯੋਜਿਤ ਕੀਤਾ ਗਿਆ, ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ Mohinder Bhagat ਨੇ ਤਿਰੰਗਾ ਲਹਿਰਾਇਆ ਅਤੇ ਪਰੇਡ ਤੋਂ ਸਲਾਮੀ ਲਈ। ਇਸ ਦੌਰਾਨ ਜਿੱਥੇ ਸਕੂਲੀ ਵਿਦਿਆਰਥੀਆਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕਰਕੇ ਸਾਰਿਆਂ ਨੂੰ ਮੰਤਰਮੁਗਧ ਕੀਤਾ, ਉੱਥੇ ਹੀ ਸਮਾਰੋਹ ਵਿੱਚ ਆਜ਼ਾਦੀ ਘੁਲਾਟੀਆਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਪੁਲਿਸ ਕਰਮਚਾਰੀਆਂ ਦੇ ਨਾਲ-ਨਾਲ ਨਾਗਰਿਕਾਂ ਨੂੰ ਉਹਨਾਂ ਦੀਆਂ ਸ਼ਾਨਦਾਰ ਸੇਵਾਵਾਂ ਲਈ ਸਨਮਾਨਿਤ ਵੀ ਕੀਤਾ ਗਿਆ।
ਪ੍ਰਿਥਵੀ ਸਿੰਘ ਚਾਹਲ ਮੁੱਖ ਮਹਿਮਾਨ ਜੀ ਨੂੰ ਪਰੇਡ ਦੀ ਇੰਸਪੈਕਸ਼ਨ ਲਈ ਸੱਦਾ ਦੇਣ ਪੁੱਜੇ ਹਨ।
ਕੈਮਰਾ ਚੱਕ ਕੇ ਇੱਧਰ ਆਪਾਂ ਬਾਕਸ ਤੋਂ ਮਾਰਾਂਗੇ ਪਰੇਡ ਸ਼ੁਰੂ।
ਮਾਨ
ਨੇ ਉਹ ਹੋਣ ਨੂੰ ਆ ਗਏ ਹੋਣੇ ਗਣਤੰਤਰ ਦਿਵਸ।
ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਔਰ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਅੱਜ 77ਵੇਂ ਗਣਤੰਤਰ ਦਿਵਸ ਦੇ ਉੱਪਰ ਲੱਖ ਲੱਖ ਵਧਾਈ ਦਿੰਦਾ ਹਾਂ। ਅਸੀਂ ਸਾਰੇ ਹੀ ਬੜੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਅੱਜ ਦਾ ਇਹ ਮੌਕਾ ਦੇਖਣ ਦਾ ਮੌਕਾ ਮਿਲਿਆ ਹੈ। ਸਾਥੀਓ, ਭਾਰਤ ਦੇਸ਼ ਔਰ ਖਾਸ ਕਰਕੇ ਪੰਜਾਬ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਹਮੇਸ਼ਾ ਪੰਜਾਬ ਨੇ ਦੇਸ਼ ਦੇ ਹਰ ਖੇਤਰ ਦੇ ਵਿੱਚ ਮੱਲਾਂ ਹਾਸਲ ਕੀਤੀਆਂ ਹਨ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਜੋ 2022 ਦੇ ਵਿੱਚ ਸਰਕਾਰ ਸੰਭਾਲਣ ਦੇ ਬਾਅਦ ਉਹਨਾਂ ਨੇ ਜੋ ਸੁਪਨਾ ਲਿਆ ਹੈ ਕਿ ਅਸੀਂ ਪੰਜਾਬ ਨੂੰ ਇੱਕ ਵਾਰੀ ਫੇਰ ਪਹਿਲੇ ਵਾਂਗ ਰੰਗਲਾ ਪੰਜਾਬ ਬਣਾਉਣਾ ਹੈ। ਅਸੀਂ ਸਾਰੇ ਹੀ ਜਾਣਦੇ ਹਾਂ ਕਿ ਸਾਡਾ ਪੰਜਾਬ ਪਹਿਲੇ ਦੇਸ਼ ਦੇ ਵਿੱਚ ਸਭ ਤੋਂ ਇੱਕ ਨੰਬਰ ਤੇ ਹੁੰਦਾ ਸੀ ਸਾਰੇ ਹੀ ਪੱਖਾਂ ਦੇ ਵਿੱਚ। ਸੋ ਪਿਛਲੇ ਕੁਝ ਸਮੇਂ ਤੋਂ ਜੋ ਸਾਡਾ ਪੰਜਾਬ ਪਿਛੜ ਗਿਆ, ਹੁਣ ਫਿਰ ਦੁਬਾਰਾ ਅਸੀਂ ਚਾਹਾਂਗੇ ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਿਨ ਰਾਤ ਪੰਜਾਬ ਦੇ ਵਿਕਾਸ ਲਈ ਸਾਰੇ ਪੱਖੋਂ, ਚਾਹੇ ਕੋਈ ਉਹ ਆਰਮੀ ਦਾ ਖੇਤਰ ਹੈ, ਚਾਹੇ ਡਿਵੈਲਪਮੈਂਟ ਖੇਤਰ ਹੈ, ਚਾਹੇ ਜਨਤਾ ਦੀ ਭਲਾਈ ਦਾ ਖੇਤਰ ਹੈ, ਖਾਸ ਕਰਕੇ ਸਿੱਖਿਆ, ਹੈਲਥ ਔਰ ਰੋਜ਼ਗਾਰ ਵੱਲ ਅਸੀਂ ਤਰਜੀਹ ਦੇ ਰਹੇ ਹਾਂ ਔਰ ਮੈਨੂੰ ਪੂਰਾ ਯਕੀਨ ਹੈ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਇੱਕ ਵਾਰੀ ਫੇਰ ਰੰਗਲਾ ਪੰਜਾਬ ਬਹੁਤ ਜਲਦ ਬਣਨ ਜਾ ਰਿਹਾ ਹੈ। ਸੋ ਮੈਂ ਇੱਕ ਵਾਰੀ ਫੇਰ ਸਾਰੇ ਹੀ ਪੰਜਾਬ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੇ ਉੱਪਰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭਾਰਤ, ਜੈ ਹਿੰਦ।
ਮੰਤਰੀ ਜੀ, ਇੱਕ ਗੈਂਗਸਟਰਾਂ ਤੇ ਵਾਰ ਤੇ ਯੁੱਧ ਨਸ਼ੇ ਵਿਰੁੱਧ ਦੋ ਵੱਡੀਆਂ ਮੁਹਿੰਮਾਂ ਚੱਲ ਰਹੀਆਂ ਨੇ ਇਸ ਵਕਤ ਸੂਬੇ ਦੇ ਵਿੱਚ, ਕਿੱਦਾਂ ਦੇਖਦੇ ਹੋ ਦੋਨੋਂ ਮੁਹਿੰਮਾਂ?
ਸਾਥੀਓ, ਪਹਿਲੀਆਂ ਸਰਕਾਰਾਂ ਨੇ ਹਮੇਸ਼ਾ ਸਿਰਫ ਕਿਹਾ ਹੀ ਕਿ ਅਸੀਂ ਜੋ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ। ਉਹਨਾਂ ਨੇ ਸਿਰਫ ਕਹਿਣ ਤੱਕ ਹੀ ਆਪਣੇ ਆਪ ਨੂੰ ਸੀਮਿਤ ਰੱਖਿਆ, ਪਰ ਸਾਡੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ ਇਹ ਪਹਿਲੀ ਵਾਰੀ ਹੋਇਆ ਹੈ ਕਿ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਇੱਕ ਯੁੱਧ ਦੀ ਤਰ੍ਹਾਂ ਲੜਾਈ ਲੜ ਰਹੇ ਹਨ, ਕਿਉਂਕਿ ਕੋਈ ਵੀ ਅਗਰ ਕਿਸੇ ਚੀਜ਼ ਨੂੰ, ਬੁਰਾਈ ਨੂੰ ਖਤਮ ਕਰਨਾ ਹੋਏ, ਉਹਨੂੰ ਯੁੱਧ ਦੀ ਤਰ੍ਹਾਂ ਲੈਣਾ ਚਾਹੀਦਾ ਹੈ। ਸੋ ਇਹ ਜੋ ਹੈ ਨਸ਼ਾ, ਹੁਣ ਤੁਸੀਂ ਦੇਖਿਆ, ਖੁਦ ਮਹਿਸੂਸ ਕੀਤਾ ਹੋਵੇਗਾ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਲਗਾਤਾਰ ਸਾਰੇ ਪੱਖੋਂ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਵੱਲੋਂ ਔਰ ਖਾਸ ਕਰਕੇ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਵੱਲੋਂ ਬਹੁਤ ਹੀ ਮਿਹਨਤ ਦੇ ਨਾਲ ਪੰਜਾਬ 'ਚ ਨਸ਼ਾ ਖਤਮ ਕਰਨ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ। ਉਹਦੇ ਨਾਲ ਨਾਲ ਜੋ ਇੱਕ ਨਵੀਂ ਬਿਮਾਰੀ ਗੈਂਗਸਟਰ, ਜੋ ਸਾਡੇ ਪੰਜਾਬ ਵਿੱਚ ਕਈ ਲੋਕੀ ਬਾਹਰ ਬੈਠ ਕੇ ਵੀ ਪੰਜਾਬ ਦੇ ਵਿੱਚ ਜੋ ਹੈ ਗੈਂਗਸਟਰ ਵਾਰ ਕਰਕੇ ਰੰਗਦਾਰੀ ਮੰਗ ਰਹੇ ਹਨ, ਲੋਕਾਂ ਕੋਲੋਂ ਪਰੇਸ਼ਾਨ ਕਰ ਰਹੇ ਹਨ, ਉਹਨਾਂ ਨੂੰ ਖਤਮ ਕਰਨ ਵਾਸਤੇ ਵੀ ਜੋ ਹੈ, ਜਿਵੇਂ ਕਿਹਾ ਗਿਆ ਮੇਰੇ ਵੀਰ ਨੇ ਕਿ ਗੈਂਗਸਟਰ ਦੇ ਉੱਪਰ ਜੋ ਪ੍ਰਹਾਰ ਹੈ, ਉਹਦੀ ਵੀ ਸ਼ੁਰੂਆਤ ਕੀਤੀ ਗਈ ਹੈ। ਤੁਸੀਂ ਦੇਖੋਗੇ ਕਿ ਅਸੀਂ ਜਿਵੇਂ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ, ਉਹਦੇ ਨਾਲ ਨਾਲ ਅਸੀਂ ਪੰਜਾਬ ਨੂੰ ਗੈਂਗਸਟਰ ਮੁਕਤ ਵੀ ਬਣਾਉਣਾ ਚਾਹੁੰਦੇ ਹਾਂ ਔਰ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਬਹੁਤ ਅੱਛੇ ਰਿਜ਼ਲਟ ਆਉਣਗੇ ਔਰ ਪੰਜਾਬ ਪਹਿਲੇ ਵਾਂਗ ਜੋ ਹੈ ਰੰਗਲਾ ਪੰਜਾਬ ਬਣੇਗਾ ਔਰ ਸਾਡੇ ਸਾਰਿਆਂ ਵਾਸਤੇ ਬੜੀ ਫਖਰ ਦੀ ਗੱਲ ਹੋਏਗੀ, ਕਿਉਂਕਿ ਅਸੀਂ ਸਾਰੇ ਪੰਜਾਬੀ ਹਾਂ, ਸਾਨੂੰ ਆਪਣੇ ਪੰਜਾਬ ਤੇ ਮਾਣ ਹੈ, ਆਪਣੇ ਪੰਜਾਬੀਆਂ ਤੇ ਮਾਣ ਹੈ। ਤੁਸੀਂ ਦੇਖੋਗੇ ਕਿ ਪੰਜਾਬ ਇੱਕ ਵਾਰੀ ਫੇਰ ਜੋ ਹੈ ਇੱਕ ਨੰਬਰ ਤੇ ਆਏਗਾ ਔਰ ਰੰਗਲਾ ਪੰਜਾਬ ਬਣੇਗਾ, ਐਸੀ ਮੈਂ ਕਾਮਨਾ ਕਰਦਾ ਹਾਂ। ਬਹੁਤ ਬਹੁਤ ਧੰਨਵਾਦ।
ਮੁੱਖ ਮੰਤਰੀ 10 10 ਲੱਖ ਦਾ ਜਿਹੜਾ ਬੀਮਾ ਹੈਗਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਥੀਓ, ਪੰਜਾਬ ਜਿਵੇਂ ਤੁਸੀਂ ਕਿਹਾ ਹੈ ਕਿ ਜੋ ਪੰਜਾਬ ਜੋ ਹੈ ਹੈਲਥ ਖੇਤਰ ਦੇ ਵਿੱਚ ਅਸੀਂ ਚਾਹੁੰਦੇ ਹਾਂ, ਕਿਉਂਕਿ ਪੰਜਾਬ ਇੱਕ ਪਹਿਲਾ ਐਸਾ ਸਟੇਟ ਬਣਿਆ ਹੈ ਜਿਨ੍ਹਾਂ ਨੇ 10 ਲੱਖ ਰੁਪਈਆ ਬੀਮਾ ਕੈਸ਼ਲੈਸ ਜੋ ਸਕੀਮ ਲਾਗੂ ਕੀਤੀ ਹੈ। ਸਾਥੀਓ, ਜੋ ਕਈ ਵਾਰ ਦੇਖਣ ਨੂੰ ਆਉਂਦਾ ਸੀ ਕਿ ਇੱਕ ਗਰੀਬ ਆਦਮੀ ਕੋਲ ਇਲਾਜ ਕਰਾਉਣ ਵਾਸਤੇ ਪੈਸੇ ਨਹੀਂ ਸੀ ਹੁੰਦੇ ਤੇ ਉਹ ਆਪਣਾ ਇਲਾਜ ਨਹੀਂ ਸੀ ਕਰਾ ਪਾਉਂਦਾ ਔਰ ਉਹ ਦੁਨੀਆ ਤੋਂ ਰੁਖਸਤ ਹੋ ਜਾਂਦਾ ਸੀ। ਔਰ ਕਈ ਵਾਰ ਦੇਖਣ 'ਚ ਆਉਂਦਾ ਸੀ ਕਿ ਜੋ ਘਰ ਦੇ ਜੋ ਲੋਕੀ ਹਨ, ਆਪਣਾ ਕਰਜ਼ਾ ਲੈ ਕੇ ਆਪਣੇ ਘਰ ਦੇ ਮੈਂਬਰ ਦਾ ਇਲਾਜ ਕਰਾਉਂਦੇ ਸੀ ਔਰ ਉਹਨਾਂ ਦਾ ਸਾਰਾ ਬਜਟ ਔਰ ਈਵਨ ਸਾਰੀ ਲਾਈਫ ਸਟਾਈਲ ਜਿਹੜਾ ਹੈਗਾ ਚੇਂਜ ਹੋ ਜਾਂਦਾ ਸੀ ਔਰ ਉਹਨਾਂ ਨੂੰ ਨਾ ਤੇ ਇਲਾਜ ਪ੍ਰੋਪਰ ਕਰਾ ਪਾਉਂਦੇ ਸਨ ਔਰ ਉਹਨਾਂ ਦੇ ਨਾਲ ਕਈ ਵਾਰੀ ਐਸੇ ਹੋਣਾ ਕਿ ਇਲਾਜ ਬਿਨਾਂ ਵੀ ਆਦਮੀ ਨੇ, ਮੈਂਬਰ ਨੇ ਚਲੇ ਜਾਣਾ। ਪਰ ਇਹ ਜੋ ਮਾਨ ਸਾਹਿਬ ਨੇ, ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਮੁੱਖ ਮੰਤਰੀ ਜੋ ਕਾਰਡ, ਹੈਲਥ ਕਾਰਡ ਸ਼ੁਰੂ ਕੀਤਾ ਹੈ, ਉਹਦੇ ਨਾਲ ਹੁਣ ਹਰ ਪਰਿਵਾਰ ਨੂੰ ਬਿਨਾਂ ਭੇਦਭਾਵ ਦੇ, ਬਿਨਾਂ ਜਾਤ ਪਾਤ ਤੋਂ, ਬਿਨਾਂ ਅਮੀਰ ਗਰੀਬ ਤੋਂ, ਸਾਰੇ ਹੀ ਪੰਜਾਬ ਦੀ ਜਨਤਾ ਨੂੰ ਜੋ ਹੈ ਹਰ ਪਰਿਵਾਰ ਨੂੰ ਇਹ ਮੈਡੀਕਲ ਕਾਰਡ ਮਿਲੇਗਾ, ਮੁੱਖ ਮੰਤਰੀ ਮੈਡੀਕਲ ਕਾਰਡ। ਉਹਦੇ ਨਾਲ 10 ਲੱਖ ਰੁਪਏ ਦਾ ਅਸੀਂ ਵੀ ਜੋ ਇਲਾਜ ਹੈ ਫ੍ਰੀ ਕਰਾ ਸਕਾਂਗੇ ਔਰ ਸਾਨੂੰ ਬਹੁਤ ਸਾਰੇ ਪ੍ਰਾਈਵੇਟ ਹਸਪਤਾਲ ਜਿਹੜੇ ਬੜੇ ਵਧੀਆ ਹਨ, ਉੱਥੇ ਇਲਾਜ ਸਾਡਾ ਹੋਏਗਾ। ਇਹ ਇੱਕ ਕਿਹਾ ਜਾਏ ਕਿ ਬੜੀ ਵੱਡੀ ਇੱਕ ਬੜਾ ਸਰਕਾਰ ਵੱਲੋਂ ਇੱਕ ਬੜਾ ਵੱਡਾ ਇੱਕ ਤੋਹਫਾ ਕਹਿ ਲਵੋ, ਇੱਕ ਆਮ ਆਦਮੀ ਨੂੰ ਜੋ ਹੈ ਬੜੀ ਵੱਡੀ ਰਾਹਤ ਮਿਲੇਗੀ। ਹੁਣ ਕਿਸੇ ਵੀ ਇਨਸਾਨ ਨੂੰ, ਪਰਮਾਤਮਾ ਨਾ ਕਰੇ ਕੋਈ ਬਿਮਾਰ ਹੋਏ, ਪਰ ਅਗਰ ਕੋਈ ਬਿਮਾਰ ਹੋਏਗਾ ਤੇ ਉਹਨੂੰ ਇਲਾਜ ਦੇ ਖਰਚੇ ਦੀ ਕੋਈ ਚਿੰਤਾ ਹੁਣ ਕਰਨ ਦੀ ਕੋਈ ਲੋੜ ਨਹੀਂ ਹੋਏਗੀ। ਧੰਨਵਾਦ, thank you very much.
ਵੱਲ ਵਧ ਰਹੇ ਹਨ।
ਕੌਮੀ ਝੰਡੇ ਨੂੰ ਸੈਲਿਊਟ ਕਰਨ ਲਈ ਅੱਜ ਦੇਸ਼ ਦੇ ਇਸ ਗਣਤੰਤਰ ਦਿਹਾੜੇ ਮੌਕੇ ਸਮੁੱਚੀ ਪਰੇਡ ਦੀ ਅਗਵਾਨੀ ਕਰਦੇ ਹੋਏ ਉਹਨਾਂ ਦੇ ਨਾਲ second in command inspector Harsh Mohan Gautam, Punjab police ਦੇ ਜਵਾਨ ਸਬ ਇੰਸਪੈਕਟਰ ਗੁਰਿੰਦਰ ਸਿੰਘ ਦੀ ਅਗਵਾਈ ਵਿੱਚ, ਦੂਸਰੀ ਟੁਕੜੀ ASI Rajiv Kumar ਦੀ ਅਗਵਾਈ ਵਿੱਚ ਇਸ ਮੁਬਾਰਕ ਦਿਹਾੜੇ ਤੇ ਕੌਮੀ ਝੰਡੇ ਨੂੰ ਸੈਲਿਊਟ ਕਰਦੇ ਹੋਏ ਅੱਗੇ ਵਧ ਰਹੇ ਹਨ। ਮਹਿਲਾ ਪੁਲਿਸ ਜਵਾਨ ASI Gurmeet Kaur ਦੀ ਅਗਵਾਈ ਵਿੱਚ ਸਾਡੇ NCC cadet government college Mohali Vishal ਅਗਵਾਈ ਕਰ ਰਹੇ ਨੇ। ਲక్ష్ਮੀ ਤਾਰਾ ਰਾਠੌਰ ਪਬਲਿਕ ਸਕੂਲ ਸਿਆਲਬਾ ਮਾਰਚ ਵਿੱਚ ਲਿਵਜੋਤ ਕੌਰ ਅਗਵਾਈ ਕਰ ਰਹੇ ਹਨ। ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਕੰਚਨ ਦੀ ਅਗਵਾਈ ਵਿੱਚ ਇਹ cadet. Shivalik public school Mohali Rehmat Kaur Panwait ਦੀ ਅਗਵਾਈ, ਮਾਤਾ ਸਾਹਿਬ ਕੌਰ ਪਬਲਿਕ ਸਕੂਲ ਛੁਬਾੜਾ ਮਹਿਕਪ੍ਰੀਤ ਕੌਰ ਦੀ ਅਗਵਾਈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਡੀਕੇ ਮਾਜਰਾ ਦੇਵੀ ਨਗਰ ਅਬਰਾਵਾਂ ਗੁਰਸਿਮਰਨ ਕੌਰ ਦੀ ਅਗਵਾਈ। ਇਹ ਸਾਡੇ NCC cadets plus student police cadets, ਜੋ ਕਿ ਇੱਕ ਨਵਾਂ ਪਾਠਕ੍ਰਮ ਸ਼ੁਰੂ ਕੀਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ, ਉਸ ਦੇ ਇਹ ਪਾਰਟਿਸਪੈਂਟਸ ਨੇ। ਤੇ ਮਾਰਚ ਪਾਸਟ ਦੇ ਅਖੀਰ ਵਿੱਚ ਸ਼ਾਨਦਾਰ ਬੈਂਡ ਟੁਕੜੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸੋਹਾਣਾ ਅਤੇ school of eminence phase 3 ਦੀ 1।
ਗਰੂਰ ਬਈ ਹੁਣ ਜਾਗੋ ਆਈ ਆ, ਨੱਚੀਏ ਤਿਰੰਗੇ ਨਾਲ ਬਈ ਹੁਣ ਜਾਗੋ ਆਈ ਆ, ਨੱਚੀਏ ਤਿਰੰਗੇ ਨਾਲ ਬਈ ਹੁਣ ਜਾਗੋ ਆਈ ਆ। ਲੰਬੜਦਾਰਾਂ ਦੇ ਦਰਵਾਜ਼ੇ ਵੱਜਣ ਲੱਗੇ ਵਾਜੇ ਬਾਜੇ ਵੇ ਮੈਂ ਜਾਗੋ ਲੈ ਕੇ ਆਈ ਆਂ। ਵੇ ਲੰਬੜਾ ਵੇ ਮੈਂ ਜਾਗੋ ਲੈ ਕੇ ਆਈ ਆਂ। ਜਾਗ ਲੰਬੜਾ ਵੇ ਮੈਂ ਜਾਗੋ ਲੈ ਕੇ ਆਈ ਆਂ। ਵੇ ਲੰਬੜਾ ਵੇ ਮੈਂ ਜਾਗੋ ਲੈ ਕੇ ਆਈ ਆਂ।
ਨੀ ਚਾਚੀ, ਨੀ ਲੰਬੜਦਾਰਨੀਏ, ਤੂੰ ਵੀ ਪਾ ਦੇ ਜਾਗੋ ਚ ਭੋਰਾ ਤੇਲ। ਨੀ ਪਾ ਦਿੰਨੀ ਆ ਨੀ ਜਾਗੋ ਚ ਵੀ ਤੇਲ, ਪਹਿਲਾਂ ਕੋਈ ਚੱਕਵੀਂ ਜਿਹੀ ਬੋਲੀ ਪਾ ਕੇ ਨੱਚ ਕੇ ਵਿਖਾ। ਲੈ ਆ ਜਾ ਫੇਰ। ਸ਼ਗਨਾਂ ਵਾਲੀ ਜਾਗੋ ਸਿੱਧੇ ਖਾਉ ਸ਼ੌਕ ਦੇ ਖੇੜੇ, ਚਾਚੀ ਨਾਨਕੀਆਂ ਨੇ ਖਾੜਾ ਲਾਇਆ ਲੋਕੀ ਮਲਣ ਬਨੇਰੇ, ਚਾਚੀ ਨਾਨਕੀਆਂ ਨੇ ਖਾੜਾ ਲਾਇਆ ਲੋਕੀ ਮਲਣ ਬਨੇਰੇ, ਚਾਚੀ ਨਾਨਕੀਆਂ ਨੇ ਖਾੜਾ ਲਾਇਆ ਲੋਕੀ ਮਲਣ ਬਨੇਰੇ, ਚਾਚੀ ਨਾਨਕੀਆਂ ਨੇ ਖਾੜਾ ਲਾਇਆ ਲੋਕੀ ਮਲਣ ਬਨੇਰੇ। ਮਾਮੀ ਨੱਚੂ, ਮਾਸੀ ਨੱਚੂ, ਨਾਲੇ ਭੂਆ ਕਰਤਾਰੀ, ਖੁੱਲ ਕੇ ਨੱਚ ਲੈ ਨੀ ਵੇਲ ਵਜਾਉਂਦਾ ਤਾੜੀ, ਖੁੱਲ ਕੇ ਨੱਚ ਲੈ ਨੀ ਵੇਲ ਵਜਾਉਂਦਾ ਤਾੜੀ, ਖੁੱਲ ਕੇ ਨੱਚ ਲੈ ਨੀ ਵੇਲ ਵਜਾਉਂਦਾ ਤਾੜੀ, ਖੁੱਲ ਕੇ ਨੱਚ ਲੈ ਨੀ ਵੇਲ ਵਜਾਉਂਦਾ। ਮਾਮੀ ਤੇ ਨੀ ਬਾਬੂ ਕੇ ਵਾਂਗੂ ਮੱਚ ਗਈ, ਨੱਚਣ ਦਿਓ ਸਾਰੇ ਮੁੰਡਿਆਂ ਨੂੰ ਚੱਕ ਗਈ, ਨੱਚਣ ਦਿਓ ਕਹਿੰਦੀ ਸਾਰੀ ਰਾਤ ਨੱਚਣਾ, ਨੱਚਣ ਦਿਓ ਜਿਹੜਾ ਨੱਚ ਨੱਚ ਪਟਣਾ, ਪਟਣ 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 ਦਿਓ। ਡੱਬੀਆਂ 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 ਨੇ ਕੋਡੀ ਖੇਡਦੇ ਨੂੰ ਨਜ਼ਰਾਂ, ਤੇ ਕਬੱਡੀ ਪੈਣ ਲੱਗੀ ਲੱਗੀਆਂ ਨੇ ਕੋਡੀ ਖੇਡਦੇ ਨੂੰ ਨਜ਼ਰਾਂ, ਲੱਗੀਆਂ ਨੇ ਕੋਡੀ ਖੇਡਦੇ ਨੂੰ ਨਜ਼ਰਾਂ, ਲੱਗੀਆਂ ਨੇ ਕੋਡੀ ਖੇਡਦੇ ਨੂੰ ਨਜ਼ਰਾਂ, ਲੱਗੀਆਂ ਨੇ। ਉੱਚੇ ਟਿੱਬੇ ਬੈਠ ਕੇ ਮੈਂ ਕੱਢਦੀ ਸੀ ਪੱਖੀਆਂ, ਉੱਚੇ ਟਿੱਬੇ ਬੈਠ ਕੇ ਮੈਂ ਕੱਢਦੀ ਸੀ ਪੱਖੀਆਂ, ਤੱਕ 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 ਗਈਆਂ ਸੋਹਣਿਆ ਵੇ ਅੱਖੀਆਂ, ਤੱਕ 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 ਗਈਆਂ ਸੋਹਣਿਆ ਵੇ ਅੱਖੀਆਂ। ਗੀਤ ਤੇਰੀਆਂ ਯਾਦਾਂ ਦੇ ਵਿੱਚ ਗਾਵਾਂ, ਚੰਨਾ ਤੇਰੀ ਪੱਗ ਨਾਲ ਦੀ ਵੇ ਮੈਂ ਪੱਖੀਆਂ ਨੂੰ ਝਾਲਰ ਲਾਵਾਂ, ਚੰਨਾ ਤੇਰੀ ਪੱਗ ਨਾਲ ਦੀ ਵੇ ਮੈਂ ਪੱਖੀਆਂ ਨੂੰ ਝਾਲਰ ਲਾਵਾਂ, ਚੰਨਾ ਤੇਰੀ ਪੱਗ ਨਾਲ ਦੀ। ਕੋਈ ਪੀਵੇ ਦਾਰੂ ਇੱਥੇ, ਕੋਈ ਪੀਵੇ ਦਵਾਈ, ਕੋਈ ਪੀਵੇ ਦਾਰੂ ਇੱਥੇ, ਕੋਈ ਪੀਵੇ ਦਵਾਈ। ਜਿਹੜੇ ਜਿਹੜੇ ਨਸ਼ਾ ਵੇਚਦੇ ਸਭ ਦੀ ਸ਼ਾਮਤ ਆਈ, ਜਿਹੜੇ ਜਿਹੜੇ ਨਸ਼ਾ ਵੇਚਦੇ ਸਭ ਦੀ ਸ਼ਾਮਤ ਆਈ। ਖਬਰਦਾਰ ਰਹਿਣਾ ਜੀ, ਹੁਣ ਸਰਕਾਰ ਕਰੂ ਸਖਤਾਈ, ਖਬਰਦਾਰ ਰਹਿਣਾ ਜੀ, ਹੁਣ ਸਰਕਾਰ ਕਰੂ ਸਖਤਾਈ, ਖਬਰਦਾਰ ਰਹਿਣਾ ਜੀ, ਹੁਣ ਸਰਕਾਰ ਕਰੂ ਸਖਤਾਈ, ਖਬਰਦਾਰ ਰਹਿਣਾ ਜੀ, ਹੁਣ ਸਰਕਾਰ ਕਰੂ ਸਖਤਾਈ। 5 ਰੁਪਈਏ ਗੁੜ ਦੀ ਰੋੜੀ, ਪੀਪਾ ਤੇਲ ਦਾ ਪਾ ਚਾਚੀ, ਸਾਡੀ ਜਾਗੋ ਦੇ, ਸਾਡੀ ਜਾਗੋ ਦੇ ਸ਼ਗਨ ਮਨਾ ਚਾਚੀ, ਗਣਤੰਤਰ ਦੇ, ਗਣਤੰਤਰ ਦੇ ਸ਼ਗਨ ਮਨਾ ਚਾਚੀ, ਸਾਡੇ ਝੰਡੇ ਦੇ, ਸਾਡੇ ਝੰਡੇ ਦੇ ਸ਼ਗਨ ਮਨਾ ਚਾਚੀ, ਸਾਡੇ ਝੰਡੇ ਦੇ, ਸਾਡੇ ਝੰਡੇ ਦੇ ਸ਼ਗਨ ਮਨਾ ਚਾਚੀ, ਸਾਡੇ ਝੰਡੇ ਦੇ।
ਹੋ ਜਿੰਦੇ ਮੇਰੀਏ ਸਮੇਂ ਦੇ ਬੋਲ ਮਾੜੇ ਹੈ, ਪਰ ਹੋਸ਼ ਵਿੱਚ ਤੇਰੀ ਆਵਾਜ਼ ਕੋਈ ਨਾ। ਜਿਹੜਾ ਮੁਰਦਿਆਂ ਤਾਈਂ ਨਚਾ ਜਾਵੇ ਹੋ, ਪੰਜਾਬੀ ਢੋਲ ਜਿਹਾ ਕਿਤੇ ਸਾਜ਼ ਕੋਈ ਨਾ, ਪੰਜਾਬੀ ਢੋਲ ਜਿਹਾ ਕਿਤੇ ਸਾਜ਼ ਕੋਈ ਨਾ। ਹੋ ਹੋ। ਮੈਂ ਗੱਭਰੂ ਪੰਜਾਬ ਦਾ, ਮੈਨੂੰ ਅਣਖ ਪਿਆਰੀ, ਅਣਖ ਮੇਰੀ ਨੂੰ ਜਾਣਦੀ ਏ ਦੁਨੀਆ ਸਾਰੀ। ਆਓ ਅਣਖ ਮੇਰੀ ਨੂੰ ਜਾਣਦੀ ਏ ਦੁਨੀਆ ਸਾਰੀ। ਜੋ ਜਵਾਨੀ ਡੋਲਿਆਂ ਵਿੱਚ ਠਾਠਾਂ ਮਾਰੇ, ਸੋਹਣੇ ਦੇਸ਼ ਪੰਜਾਬ ਤੋਂ, ਸੋਹਣੇ ਦੇਸ਼ ਪੰਜਾਬ ਤੋਂ ਮੈਂ ਜਾਵਾਂ ਵਾਰੇ। ਸੋਹਣੇ ਦੇਸ਼ ਪੰਜਾਬ ਤੋਂ ਮੈਂ ਜਾਵਾਂ ਵਾਰੇ।
ਉਰਲੇ ਪਾਸੇ ਮੋਟ ਬਾਜਰਾ, ਪਰਲੇ ਪਾਸੇ ਮਹਿੰਦੀ। ਉਰਲੇ ਪਾਸੇ ਮੋਟ ਬਾਜਰਾ, ਪਰਲੇ ਪਾਸੇ ਮਹਿੰਦੀ। ਕੱਲਾ ਨਾ ਜਾਵੀਂ ਖੇਤ ਨੂੰ, ਕਿੱਕਰ ਤੇ ਕਾਟੋ ਰਹਿੰਦੀ। ਕੱਲਾ ਨਾ ਜਾਵੀਂ ਖੇਤ ਨੂੰ।